ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਥੋੜਾ ਪਿੱਛੇ ਆ।
ਸੋ ਨਿਰਭੈ। ਵਾਲਮੀਕ ਮਹਾਰਾਜ ਕੀ ਜੈ। ਵਾਲਮੀਕ ਧਰਮ ਕਾ, ਵਾਲਮੀਕ ਧਰਮ ਕਾ।
ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਬਸ ਕਰੋ, ਬਸ ਕਰੋ। ਇਹ ਇੱਧਰ ਆ, ਇੱਧਰ ਇੱਧਰ ਆ ਜਾਓ। ਇੱਧਰ ਦੇਖਿਓ। ਇੱਧਰ ਦੇਖਿਓ ਜੀ। ਇੱਕ ਸਾਰੇ ਗਰੁੱਪ ਦੀ ਫੋਟੋ ਖਿੱਚ ਦੇ ਇੱਦਾਂ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਪਰਮ ਪੂਜੀਏ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ। ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਟਰੀ ਮੁੱਖ ਸੰਚਾਲਕ ਸੰਤ ਮੇਘਨਾਥ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਬਟਾਲਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਬਾਬਾ ਤਿਤਲੀ ਜੀ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਅੱਜ ਉਹਨਾਂ ਨੇ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰ ਭਾਰਤ ਯੂਨਿਟ ਬਟਾਲਾ ਦੇ ਵਿੱਚ ਜਿਹੜੀ ਸੰਸਥਾ ਜੁਆਇਨ ਕੀਤੀ ਹੈ, ਸਾਡੇ ਪ੍ਰਤੀ ਕਿਸੇ ਟਾਈਮ ਵੀ ਤਿਤਲੀ ਮਹੰਤ ਹੋਣਾ ਨੂੰ ਸੰਸਥਾ ਦੇ ਪ੍ਰਤੀ ਲੋੜ ਪੈ ਜੇ ਕਿਸੇ ਵੀ ਤਰ੍ਹਾਂ ਦੀ, ਸਾਡੀ ਪੂਰੀ ਟੀਮ ਬਟਾਲਾ ਯੂਨਿਟ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰ ਭਾਰਤ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚਟਾਨ ਵਾਂਗੂ ਖੜਾ ਹੈ। ਮੈਂ ਆਪਣੇ ਵੱਲੋਂ ਤੇ ਆਪਣੀ ਸੰਸਥਾ ਦੇ ਅਹੁਦੇਦਾਰਾਂ ਸਾਹਿਬਾਨ ਵੱਲੋਂ ਤਿਤਲੀ ਮਹੰਤ ਉਹਨਾਂ ਦੇ ਗ੍ਰਹਿ ਵਿਖੇ ਪਹੁੰਚਣ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਵਾਂ ਕਿ ਜਿਹੜੇ ਸਾਡੀ ਸੰਸਥਾ ਦੇ ਵਿੱਚ ਅੱਜ ਸ਼ਾਮਲ ਹੋਏ ਨੇ। ਇੰਨੇ ਹੀ ਸ਼ਬਦਾਂ ਦੇ ਨਾਲ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਪ੍ਰਧਾਨ ਜੀ, ਕਿੰਨੇ ਮੈਂਬਰ ਹੋ ਗਏ ਤੁਹਾਡੇ?
ਸਾਡੇ ਇਸ ਟਾਈਮ ਜਿਹੜੇ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਦੇ ਵਿੱਚ ਸੌ ਤੋਂ ਪਲੱਸ ਜਿਹੜੇ ਆ ਅਹੁਦੇਦਾਰ ਸਾਹਿਬਾਨ ਤੇ ਮੈਂਬਰ ਸਾਹਿਬਾਨ ਜਿਹੜੇ ਹੋ ਗਏ ਆ। ਆਪਾਂ ਦਿਨ ਰਾਤ ਜਿਹੜੀ ਸਮਾਜ ਦੀ ਸੇਵਾ ਕਰ ਰਹੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਤਰਵੈਣੀ ਚੌਹਾਨ ਹੋਣੀ, ਆਪਣੇ ਖੋਸਲਾ ਸਾਹਿਬ ਹੋਣੀ, ਬੋਬੀ ਭਾਜੀ, ਅਨਿਲ ਭਾਜੀ, ਯੋਰਾ ਮਾਨ, ਰਾਜ ਮਲਹੋਤਰਾ, ਆਪਣੇ ਟੇਕ ਚੰਦ ਜੀ, ਆਪਣੇ ਪਲਵਿੰਦਰ ਭਾਜੀ, ਆਪਣੇ ਦੀਪਕ ਜੀ, ਸਾਰੇ ਹਰਦੇਵ ਸਿੰਘ ਮਾਣੇ ਹੋਣੀ, ਵਰੁਣ ਚੀਮਾ ਜੀ ਜੇ ਗ੍ਰਹਿ ਵਿਖੇ ਜਿਹੜਾ ਪਹੁੰਚੇ ਹਾਂ ਆਪਾਂ, ਜਿਨ੍ਹਾਂ ਦਾ ਨਾਂ ਨਹੀਂ ਵੀ ਲਿੱਤਾ ਗਿਆ, ਮੈਂ ਸ਼ਮਾ ਦਾ ਜਾਚਕ ਵਾਂ।
ਚੀਮਾ ਜੀ, ਮੇਨ ਮਕਸਦ ਕੀ ਹੈ ਤੁਹਾਡਾ? ਯੁਵਾ ਦੇ ਨਾਲ ਜਿਹੜੇ ਜੋੜ ਰਹੇ ਹੋ ਤੁਸੀਂ ਪੀੜ੍ਹੀ ਆਪਣੀ, ਬਟਾਲਾ ਸ਼ਹਿਰ ਦੇ ਵਿੱਚ ਇਹ ਸੰਸਥਾ ਬਣਾ ਰਹੇ ਹੋ, ਇਹਦਾ ਮੇਨ ਮਕਸਦ ਕੀ ਹੈ ਤੁਹਾਡਾ?
ਇਹ ਸੰਸਥਾ ਜਿਹੜੀ ਭਗਵਾਨ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰ ਭਾਰਤ, ਇਹ ਪੂਰੇ ਭਾਰਤ ਲੈਵਲ ਦੀ ਸੰਸਥਾ ਹੈ। ਆਪਾਂ ਹ- ਸਮਾਜ ਨੂੰ ਨਾਲ ਜੋੜਦੇ ਪਏ ਹਾਂ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ। ਜਿਹੜਾ
ਲੱਗਦਾ ਯੁਵਾ ਪੀੜ੍ਹੀ ਤੁਹਾਡੇ ਨਾਲ ਜੁੜ ਕੇ ਨਸ਼ੇ ਛੱਡ ਸਕਦੀ ਹੈ?
ਦੇਖੋ ਜੀ, ਆਪਾਂ ਸਮਾਜ ਨੂੰ ਚੰਗੇ ਰਸਤੇ ਲਾ ਰਹੇ ਹਾਂ ਜੀ। ਸਮਾਜ ਨੂੰ ਕਹਿ ਰਹੇ ਹਾਂ ਵੀ ਪੜ੍ਹੋ ਲਿਖੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਤੇ ਸੰਸਥਾ ਦੇ ਨਾਲ ਜੁੜਨ ਦਾ ਇਹੀ ਮਕਸਦ ਆ ਵੀ ਧਰਮ ਦੇ ਨਾਲ ਜਿਹੜੀ ਸੇਵਾ ਕਰਨਗੇ ਤੇ ਨਸ਼ਿਆਂ ਤੋਂ ਜਿਹੜੇ ਦੂਰ ਰਹਿਣਗੇ।
ਡਾਕਟਰ ਭੀਮ ਰਾਓ ਅੰਬੇਦਕਰ ਦਾ ਇਹੀ ਉਦੇਸ਼ ਸੀ ਬੱਚੇ ਪੜ੍ਹਨ ਲਿਖਣ, ਤੁਹਾਡਾ ਵੀ ਇਹ ਉਦੇਸ਼ ਲੱਗਦਾ ਯੁਵਾ ਪੀੜ੍ਹੀ ਤੁਹਾਡੀ ਗੱਲ ਸਮਝੇਗੀ?
ਆਪਾਂ ਦੇ ਦੱਸੋ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸੋਚ ਤੇ ਪਹਿਰਾ ਦੇ ਰਹੇ ਹਾਂ। ਉਹਨਾਂ ਨੇ ਕਿਹਾ ਸੀ ਪੜ੍ਹੋ ਲਿਖੋ ਤੇ ਸੰਘਰਸ਼ ਕਰੋ, ਤੇ ਆਪਾਂ ਤੇ ਇਹੀ ਕਹਿ ਰਹੇ ਹਾਂ ਵੀ ਆਪਣੇ ਬੱਚਿਆਂ ਨੂੰ ਪੜ੍ਹਾਵੋ ਲਿਖਾਵੋ, ਚੰਗੀ ਸਿੱਖਿਆ ਦੇਵੋ ਤੇ ਨਸ਼ਿਆਂ ਤੋਂ ਦੂਰ ਕਰਕੇ ਸਮਾਜ ਦੀ ਵੀ ਸੇਵਾ ਕਰਵਾਵੋ। ਤਾਂ ਕਰਕੇ ਆਪਾਂ ਸਮਾਜ ਨੂੰ ਆਪਣੀ ਸੰਸਥਾ ਦੇ ਨਾਲ ਜੋੜ ਰਹੇ ਹਾਂ ਕਿ ਚੰਗੇ ਤੋਂ ਚੰਗਾ ਜਿਹੜਾ ਉਪਰਾਲਾ ਕੀਤਾ ਜਾਵੇ।
ਹੁਣ ਸਾਡੀ ਮੀਡੀਆ ਰਾਹੀਂ ਕੀ ਸੰਦੇਸ਼ ਦੇਣਾ ਚਾਹੁੰਦੇ ਯੁਵਾ ਪੀੜ੍ਹੀ ਨੂੰ ਤੁਸੀਂ?
ਯੁਵਾ ਪੀੜ੍ਹੀ ਨੂੰ ਮੈਂ ਮਲਹੋਤਰਾ ਜੀ ਇਹੀ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਆਪਣਾ ਪੜ੍ਹਾ ਲਿਖੋ ਤੇ ਸੰਘਰਸ਼ ਕਰੋ। ਬਾਬਾ ਸਾਹਿਬ ਦਾ ਇਹੀ ਨਾਅਰਾ ਸੀ ਵੀ ਪੜ੍ਹੋ ਲਿਖੋ ਤੇ ਸੰਘਰਸ਼ ਕਰੋ। ਮੈਂ ਤੇ ਇਹੀ ਯੁਵਾ ਪੀੜ੍ਹੀ ਨੂੰ ਸੁਨੇਹਾ ਦੇਣਾ ਚਾਹੁੰਦਾ ਵਾਂ। ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ।
ਮੈਂ ਤਿਤਲੀ ਮਹੰਤ, ਜੋ ਕਿ ਬਟਾਲੇ ਦੀ ਰਹਿਣ ਵਾਲੀ ਹਾਂ। ਮੈਂ ਭਗਵਾਨ ਵਾਲਮੀਕੀ ਆਦਿ ਧਰਮ ਦੇ ਨਾਲ ਸ਼ਾਮਲ ਹੋਈ ਹਾਂ ਔਰ ਮੈਂ ਆਪਣੇ ਤਨੋਂ ਮਨੋਂ ਇਹਨਾਂ ਦੇ ਨਾਲ ਮੋਢਾ ਜੋੜ ਕੇ ਚੱਲਾਂਗੀ ਔਰ ਜਿੱਥੇ ਵੀ ਮੇਰੀ ਸੇਵਾ ਲਾਉਣਗੇ, ਮੈਂ ਇਹਨਾਂ ਦੇ ਨਾਲ ਸੇਵਾ ਦਾ ਜੋ ਸ- ਸਹਿਯੋਗ ਦੇਵਾਂਗੀ। ਹਾਂਜੀ, ਮੋਢੇ ਦੇ ਨਾਲ ਮੋਢੇ, ਚਟਾਨ ਵਾਂਗੂ ਮੈਂ ਇਹਨਾਂ ਦੇ ਨਾਲ ਖੜ੍ਹੀ। ਜਿੱਥੇ ਵੀ ਮੈਨੂੰ ਸੇਵਾ ਲਾਉਣਗੇ, ਮੈਂ ਆਪਣੇ ਤਨੋਂ ਮਨੋਂ ਹੋ ਕੇ ਇਹਨਾਂ ਨਾਲ ਖੜਾਂਗੀ। ਹਰ ਹਰ ਵਾਲਮੀਕੀ, ਜੈ ਵਾਲਮੀਕੀ ਦੀ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਸੀਂ ਆਪਣੇ ਮੁੱਖ ਸੰਚਾਲਕ ਸਾਡੇ ਜੋ ਕਿ ਅੰਮ੍ਰਿਤਸਰ ਬੈਠੇ ਨੇ, ਬਾਬਾ ਮੇਘਨਾਥ ਜੀ, ਜੋ ਸਾਡੇ ਸਰਪ੍ਰਸਤ ਨੇ, ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਅਸੀਂ ਅੱਜ ਬਾਬਾ ਤਿਤਲੀ ਜੀ ਦੇ ਨਿਵਾਸ ਤੇ ਆਏ ਹਾਂ ਔਰ ਇਹਨਾਂ ਨੂੰ ਅਸੀਂ ਆਪਣੇ ਨਾਲ ਸ਼ਾਮਲ ਕੀਤਾ ਹੈ। ਔਰ ਅਸੀਂ ਜਿਸ ਤਰ੍ਹਾਂ ਦਾ ਵੀ ਇਹਨਾਂ ਨੂੰ ਕੋਈ ਪਰੇਸ਼ਾਨੀ ਜਾਂ ਕੋਈ ਦੁੱਖ, ਅਸੀਂ ਇਹਨਾਂ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ ਔਰ ਅਸੀਂ ਉਹਨਾਂ ਬੱਚਿਆਂ ਨੂੰ ਸੰਘਰਸ਼ ਲਈ।